ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ।
ਰਤਨਪੁਰ ਨਾਮ ਦੇ ਇੱਕ ਪਿੰਡ ਵਿੱਚ ਇੱਕ ਚਰਵਾਹਾ ਰਹਿੰਦਾ ਸੀ, ਜਿਹਦਾ ਨਾਮ ਸੀ ਬਿਰਜੂ। ਬਿਰਜੂ ਦੀ ਸੱਤ ਧੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਉਹ ਪੰਜ ਦਾ ਵਿਆਹ ਕਰ ਚੁੱਕਿਆ ਸੀ। ਬਿਰਜੂ ਦੀ ਘਰਵਾਲੀ ਕਈ ਸਾਲ ਪਹਿਲੇ ਪਰਮਾਤਮਾ ਨੂੰ ਪਿਆਰੀ ਹੋ ਗਈ ਸੀ। ਬਿਨ ਮਾਂ ਦੀ ਬੱਚਿਆਂ ਨੂੰ ਬਿਰਜੂ ਨੇ ਬੜੇ ਹੀ ਯਤਨਾਂ ਨਾਲ ਪਾਲਿਆ ਸੀ। ਜਾਇਦਾਦ ਦੇ ਨਾਮ ਤੇ ਬਿਰਜੂ ਕੋਲ ਇੱਕ ਟੁੱਟੀ-ਫੁੱਟੀ ਝੌਂਪੜੀ ਤੇ ਵੀਹ ਬੱਕਰੀਆਂ ਤੇ ਭੇਡਾਂ ਸੀਗੀਆਂ। ਇਹਨਾਂ ਦੀ ਹੀ ਉੱਨ ਤੇ ਦੁੱਧ ਵੇਚ ਕੇ ਬਿਰਜੂ ਆਪਣਾ ਤੇ ਆਪਣੀ ਧੀਆਂ ਦਾ ਗੁਜ਼ਾਰਾ ਕਰਦਾ ਸੀ। ਐਨੀ ਗਰੀਬੀ ਵਿੱਚ ਵੈਸੇ ਉਹਦਾ ਰੋਜ਼ਮਰਰਾ ਦਾ ਗੁਜ਼ਾਰਾ ਤੇ ਚੱਲ ਜਾਂਦਾ ਸੀ, ਪਰ ਜਦੋਂ ਵੀ ਉਹਦੀ ਕਿਸੇ ਧੀ ਦਾ ਵਿਆਹ ਆਂਦਾ ਤਾਂ ਉਹਨੂੰ ਆਪਣੀ ਬੱਕਰੀਆਂ ਵੇਚਣੀ ਪੈਂਦੀਆਂ ਸੀ। ਇਸ ਲਈ ਉਹਦੀ ਬੱਕਰੀਆਂ ਦੀ ਗਿਣਤੀ ਹੁਣ ਕਮ ਹੁੰਦੀ ਜਾ ਰਹੀ ਸੀ। ਬਿਰਜੂ ਨੇ ਪਿੰਡ ਦੇ ਸਾਹੂਕਾਰ ਤੋਂ ਕਰਜ਼ਾ ਵੀ ਲਿੱਤਾ ਹੋਇਆ ਸੀ। ਸਾਹੂਕਾਰ ਲਾਲਾ ਅਕਸਰ ਹੀ ਉਹਦੇ ਘਰ ਆਪਣੀ ਰਕਮ ਤੇ ਵਿਆਜ ਵਸੂਲਣ ਵਾਸਤੇ ਆ ਜਾਂਦਾ ਸੀ ਤੇ ਬਿਰਜੂ ਨੂੰ ਧਮਕਾਉਂਦਾ ਰਹਿੰਦਾ। ਬਿਰਜੂ ਦੀ ਬੱਕਰੀਆਂ ਵਿੱਚ ਇੱਕ ਛੋਟਾ ਜਿਹਾ ਮੇਮਨਾ ਵੀ ਸੀਗਾ, ਜੋ ਉਹਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰਾ ਸੀ। ਉਹ ਮੇਮਨਾ ਵੀ ਬਿਰਜੂ ਨੂੰ ਬੜਾ ਹੀ ਪਿਆਰ ਕਰਦਾ ਸੀ। ਉਹ ਮੇਮਨਾ ਸਾਰਾ ਦਿਨ ਪਿੰਡ ਵਿੱਚ ਘੁੰਮਦਾ ਰਹਿੰਦਾ, ਕਦੇ ਬੇਰੀ ਦੇ ਪੇੜ ਤੇ ਤੇ ਕਦੀ ਕੂਏ ਦੀ ਮੁੰਡੇਰ ਤੇ। ਬਿਰਜੂ ਦਾ ਇੱਕ ਅਸੂਲ ਸੀ, ਉਹ ਜਦੋਂ ਵੀ ਆਪਣੀ ਬੱਕਰੀ ਕਿਸੇ ਨੂੰ ਵੇਚਦਾ ਤੇ ਇਸ ਗੱਲ ਦੀ ਪੂਰੀ ਤਸੱਲੀ ਕਰ ਲੈਂਦਾ ਕਿ ਉਹਦੀ ਬੱਕਰੀ ਕਿਸੇ ਕਸਾਈ ਦੇ ਹੱਥ ਨਾ ਪਹੁੰਚ ਜੇ। ਇਸ ਸਾਲ ਵੀ ਬਿਰਜੂ ਨੇ ਸਾਹੂਕਾਰ ਲਾਲਾ ਤੋਂ ਮੋਟੀ ਰਕਮ ਵਿਆਜ ਤੇ ਲਿੱਤੀ ਸੀ, ਕਿਉਂਕਿ ਉਹਨੇ ਆਪਣੀ ਛੋਟੀ ਧੀ ਦਾ ਵਿਆਹ ਜੋ ਕਰਨਾ ਸੀ। ਇੱਕ ਸ਼ਾਮ ਦੀ ਗੱਲ ਹੈ, ਸਾਹੂਕਾਰ ਲਾਲਾ ਬਿਰਜੂ ਦੇ ਘਰ ਆਇਆ ਤੇ ਉਹਨੂੰ ਕਰਜ਼ਾ ਵਾਪਿਸ ਕਰਨ ਦੀ ਧਮਕੀ ਦੇ ਕੇ ਗਿਆ ਕਿ ਦੋ ਦਿਨ ਦੇ ਅੰਦਰ ਅੰਦਰ ਮੇਰਾ ਕਰਜ਼ਾ ਮੈਨੂੰ ਵਾਪਸ ਕਰ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਬਿਰਜੂ ਇਸ ਕਰਜ਼ ਦੇ ਬੋਝ ਤੋਂ ਮੁਕਤੀ ਪਾਣਾ ਚਾਹੁੰਦਾ ਸੀ, ਤਾਂ ਉਹਨੇ ਆਪਣੀ ਬੱਕਰੀਆਂ ਵਿੱਚੋਂ ਕੁਝ ਬੱਕਰੀਆਂ ਵੇਚਣ ਦਾ ਫੈਸਲਾ ਕਰ ਲਿਆ। ਅਗਲੇ ਹੀ ਦਿਨ ਬੱਕਰੀਆਂ ਖਰੀਦਣ ਵਾਸਤੇ ਉਹਦੇ ਘਰ ਕੁਝ ਗ੍ਰਾਹਕ ਆ ਗਏ। ਗਵਾਂਢ ਦੇ ਪਿੰਡ ਦਾ ਮੁਖੀਆ ਆਪਣੀ ਨੌਂ ਸਾਲ ਦੀ ਧੀ ਦੇ ਨਾਲ ਬੱਕਰੀਆਂ ਖਰੀਦਣ ਵਾਸਤੇ ਆਇਆ ਸੀ। ਮੁਖੀਆ ਨੇ ਇਕੱਠੀ ਹੀ ਅੱਠ ਬੱਕਰੀਆਂ ਖਰੀਦ ਲਈ। ਉਹਦੀ ਧੀ ਨੂੰ ਮੇਮਨਾ ਬੜਾ ਹੀ ਅੱਛਾ ਲੱਗਿਆ ਤੇ ਉਹ ਮੇਮਨੇ ਨੂੰ ਖਰੀਦਣ ਦੀ ਜਿੱਦ ਕਰਨ ਲੱਗ ਪਈ। ਇੱਕ ਵਾਰ ਤੇ ਬਿਰਜੂ ਨੇ ਆਪਣੇ ਮੇਮਨੇ ਨੂੰ ਵੇਚਣ ਤੋਂ ਮਨਾ ਕਰਤਾ, ਪਰ ਮੁਖੀਆ ਦੀ ਧੀ ਇਸ ਗੱਲ ਦੀ ਜਿੱਦ ਕਰਨ ਲੱਗ ਪਈ ਤਾਂ ਮੁਖੀਆ ਵੀ ਉਸ ਮੇਮਣੇ ਦੀ ਉੱਚੀ ਕੀਮਤ ਦੇਣ ਨੂੰ ਤਿਆਰ ਹੋ ਗਿਆ। ਅੱਠ ਬੱਕਰੀਆਂ ਤੇ ਮੇਮਨੇ ਦੀ ਉੱਚੀ ਕੀਮਤ ਨੂੰ ਦੇਖਦੇ ਹੋਏ ਬਿਰਜੂ ਨੇ ਸੋਚਿਆ ਕਿ ਇੰਨੀ ਰਕਮ ਇਸ ਤੇ ਉਹ ਸਾਹੂਕਾਰ ਦਾ ਸਾਰਾ ਕਰਜ਼ਾ ਉਤਾਰ ਦੇਗਾ ਤੇ ਨਾਲੇ ਉਹਦੀ ਧੀ ਦਾ ਵਿਆਹ ਵੀ ਅੱਛੀ ਤਰ੍ਹਾਂ ਹੋ ਜਾਏਗਾ।
ਚੰਗਾ ਪੈਸਾ ਮਿਲਦਾ ਹੋਇਆ ਦੇਖ ਕੇ ਬਿਰਜੂ ਬੜੇ ਹੀ ਭਾਰੀ ਮਨ ਤੋਂ ਆਪਣੇ ਮੇਮਣੇ ਨੂੰ ਵੇਚਣੇ ਤੇ ਰਾਜੀ ਹੋ ਗਿਆ। ਬਿਰਜੂ ਨੇ ਨਮ ਅੱਖਾਂ ਨਾਲ ਆਪਣੇ ਮੇਮਣੇ ਨੂੰ ਮੁਖੀਆ ਨੂੰ ਥਮਾਤਾ। ਮੇਮਣਾ ਮੁਖੀਆ ਨਾਲ ਜਾਣ ਨੂੰ ਤਿਆਰ ਤੇ ਨਹੀਂ ਸੀਗਾ, ਪਰ ਮੁਖੀਆ ਜ਼ੋਰ ਜ਼ਬਰਦਸਤੀ ਮੇਮਣੇ ਨੂੰ ਆਪਣੇ ਨਾਲ ਲੈ ਹੀ ਗਿਆ। ਮੇਮਣਾ ਆਪਣੇ ਨਵੇਂ ਮਾਲਿਕ ਦੇ ਕੋਲ ਆ ਕੇ ਬਿਲਕੁਲ ਵੀ ਖੁਸ਼ ਨਹੀਂ ਸੀਗਾ। ਉਹਨੇ ਪੂਰਾ ਦਿਨ ਕੁਝ ਨਹੀਂ ਖਾਇਆ। ਅਗਲੀ ਸਵੇਰ ਉਹ ਮੇਮਣਾ ਆਪਣੇ ਪੁਰਾਣੇ ਮਾਲਿਕ ਬਿਰਜੂ ਦੇ ਘਰ ਪਹੁੰਚ ਗਿਆ, ਕਿਉਂਕਿ ਮੇਮਣੇ ਨੂੰ ਰਸਤਾ ਯਾਦ ਹੋ ਚੁੱਕਿਆ ਸੀ। ਬਿਰਜੂ ਨੇ ਜਦੋਂ ਆਪਣੇ ਮੇਮਣੇ ਨੂੰ ਆਪਣੇ ਦਰਵਾਜ਼ੇ ਤੇ ਵੇਖਿਆ ਤਾਂ ਉਹਨੇ ਪਿਆਰ ਨਾਲ ਆਪਣੇ ਮੇਮਣੇ ਨੂੰ ਆਪਣੇ ਗਲੇ ਲਗਾ ਲਿਆ। ਪਰ ਮੁਖੀਆ ਨੂੰ ਵੀ ਇਸ ਗੱਲ ਦੀ ਖਬਰ ਹੋ ਗਈ ਸੀ ਕਿ ਉਹਦਾ ਮੇਮਣਾ ਨੱਠ ਕੇ ਆਪਣੇ ਪੁਰਾਣੇ ਮਾਲਕ ਕੋਲ ਚਲਾ ਗਿਆ ਵੇ। ਉਹ ਵੀ ਪਿੱਛੇ ਪਿੱਛੇ ਬਿਰਜੂ ਦੇ ਘਰ ਪਹੁੰਚ ਗਿਆ ਤਾਂ ਆਪਣੇ ਮੇਮਣੇ ਨੂੰ ਵਾਪਿਸ ਆਪਣੇ ਘਰ ਲੈ ਆਇਆ। ਇਸ ਵਾਰ ਮੁਖੀਆ ਨੂੰ ਮੇਮਣੇ ਤੇ ਬੜਾ ਹੀ ਗੁੱਸਾ ਆ ਰਿਹਾ ਸੀ ਤੇ ਉਹਨੇ ਮੇਮਣੇ ਨੂੰ ਰੱਸੀ ਨਾਲ ਕੱਸ ਕੇ ਬੰਨ੍ਹਤਾ ਤੇ ਪੂਰਾ ਦਿਨ ਉਹਨੂੰ ਘਾਸ ਵੀ ਨਹੀਂ ਪਾਈ। ਦੋ ਤਿੰਨ ਦਿਨ ਤੱਕ ਇਹੀ ਸਿਲਸਿਲਾ ਚੱਲਦਾ ਰਿਹਾ। ਮੁਖੀਆ ਦੀ ਨੌ ਸਾਲ ਦੀ ਧੀ, ਜੋ ਮੇਮਣੇ ਨੂੰ ਬੜਾ ਹੀ ਪਿਆਰ ਕਰਦੀ ਸੀ, ਉਹਨੂੰ ਮੇਮਣੇ ਤੇ ਬੜਾ ਹੀ ਤਰਸ ਆਇਆ, ਪਰ ਉਹਦਾ ਪਿਓ ਉਹਨੂੰ ਮੇਮਣੇ ਨਾਲ ਮਿਲਣ ਹੀ ਨਹੀਂ ਦਿੰਦਾ ਸੀ। ਇੱਕ ਰਾਤ ਦੀ ਗੱਲ ਹੈ, ਜਦੋਂ ਮੁਖੀਆ ਦੀ ਧੀ ਨੇ ਮੇਮਣੇ ਦੇ ਗਲੇ ਦੀ ਰੱਸੀ ਖੋਲ੍ਹਤੀ ਤੇ ਉਹਨੂੰ ਕਿਹਾ, ਜਾ, ਚਲਾ ਜਾ ਇੱਥੋਂ ਦੀ। ਮੇਮਣਾ ਜਿਵੇਂ ਉਹਦੀ ਗੱਲ ਨੂੰ ਸਮਝ ਗਿਆ। ਮੇਮਣਾ ਪੂਰੀ ਤੇਜ਼ੀ ਨਾਲ ਉੱਥੋਂ ਦੀ ਭੱਜ ਗਿਆ, ਪਰ ਰਾਤ ਦੇ ਹਨੇਰੇ ਵਿੱਚ ਉਹ ਇਸ ਵਾਰ ਰਸਤਾ ਭਟਕ ਗਿਆ ਤੇ ਆਪਣੇ ਪੁਰਾਣੇ ਮਾਲਿਕ ਬਿਰਜੂ ਕੋਲ ਉਹ ਨਹੀਂ ਪਹੁੰਚ ਸਕਿਆ। ਸਵੇਰ ਹੁੰਦੇ ਹੁੰਦੇ ਮੇਮਣਾ ਬਹੁਤ ਦੂਰ ਨਿਕਲ ਚੁੱਕਿਆ ਸੀ। ਭਟਕਦੇ ਭਟਕਦੇ ਉਹਨੇ ਦੇਖਿਆ ਕਿ ਸਾਹਮਣੇ ਇੱਕ ਮਟਰ ਦਾ ਖੇਤ ਸੀ। ਉਹ ਸਿੱਧਾ ਖੇਤ ਦੇ ਅੰਦਰ ਘੁਸ ਗਿਆ। ਕਈ ਦਿਨਾਂ ਦਾ ਭੁੱਖਾ ਮੇਮਣਾ ਮਟਰ ਖਾ ਕੇ ਆਪਣੀ ਭੁੱਖ ਮਿਟਾਉਣ ਲੱਗਿਆ। ਖੇਤ ਦੇ ਰਖਵਾਲਿਆਂ ਨੇ ਉਹਨੂੰ ਦੇਖ ਲਿਆ ਤੇ ਮੇਮਣੇ ਨੂੰ ਘੇਰ ਲਿਆ ਤੇ ਉਹ ਮੇਮਣੇ ਨੂੰ ਪਕੜ ਕੇ ਖੇਤ ਦੇ ਮਾਲਕ ਕੋਲ ਲੈ ਗਏ। ਖੇਤ ਦੇ ਮਾਲਕ ਨੇ ਕਿਹਾ, ਇਸ ਮੇਮਣੇ ਨੇ ਮੇਰੀ ਮਟਰ ਦੀ ਫਸਲ ਬਰਬਾਦ ਕੀਤੀ ਹੈ, ਤਾਂ ਮੇਰੇ ਨੁਕਸਾਨ ਦੀ ਭਰਪਾਈ ਵੀ ਇਹੀ ਕਰੇਗਾ। ਇਹਨੂੰ ਲੈ ਜਾ ਕੇ ਕੋਠੜੀ ਵਿੱਚ ਬੰਦ ਕਰ ਦਿਓ। ਮੇਮਣੇ ਨੂੰ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ ਕਿ ਅਚਾਨਕ ਉੱਥੇ ਇੱਕ ਮੋਟਾ ਜਿਹਾ ਆਦਮੀ ਆਇਆ ਤਾਂ ਉਹ ਮੇਮਣੇ ਨੂੰ ਖਿੱਚ ਕੇ ਆਪਣੇ ਨਾਲ ਲੈ ਜਾਣ ਲੱਗਾ। ਅਸਲ ਵਿੱਚ ਉਹ ਆਦਮੀ ਇੱਕ ਕਸਾਈ ਸੀ। ਖੇਤ ਦੇ ਮਾਲਕ ਨੇ ਕਸਾਈ ਨੂੰ ਮੇਮਣਾ ਵੇਚ ਦਿੱਤਾ ਸੀ। ਮੇਮਣਾ ਬੇਚਾਰਾ ਸਮਝ ਗਿਆ ਕਿ ਹੁਣ ਉਹਦਾ ਆਖਰੀ ਵਕਤ ਆ ਗਿਆ ਵੇ। ਹੁਣ ਜੋ ਹੋਣਾ ਹੈ ਉਹ ਹੋ ਕੇ ਹੀ ਰਹੇਗਾ। ਅਗਰ ਮੇਰੀ ਕਿਸਮਤ ਵਿੱਚ ਕਸਾਈ ਦੇ ਹੱਥੋਂ ਮਰਨਾ ਲਿਖਿਆ ਹੈ ਤਾਂ ਇਹੀ ਸਹੀ। ਮੇਮਣਾ ਬੇਚਾਰਾ ਬਿਨਾਂ ਕੋਈ ਵਿਰੋਧ ਕੀਤੇ ਹੋਏ ਕਸਾਈ ਦੇ ਨਾਲ-ਨਾਲ ਚੱਲਣ ਲੱਗ ਪਿਆ। ਕਾਫੀ ਦੇਰ ਤੱਕ ਪੈਦਲ ਚੱਲਣ ਤੋਂ ਬਾਅਦ ਮੇਮਣੇ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਇਹ ਰਸਤਾ ਕੁਝ ਜਾਣਾ ਪਹਿਚਾਨਾ ਜਿਹਾ ਲੱਗ ਰਿਹਾ ਵੇ। ਇਹ ਬੇਰੀ ਦਾ ਪੇੜ, ਇਹ ਕੂਆਂ, ਸਭ ਕੁਝ ਦੇਖਿਆ ਦੇਖਿਆ ਜਿਹਾ ਲੱਗਦਾ ਪਿਆ ਵੇ। ਇਹ ਸਭ ਕੁਝ ਦੇਖਦੇ ਦੇਖਦੇ ਮੇਮਣੇ ਦਾ ਮਨ ਖੁਸ਼ੀ ਨਾਲ ਝੂਮ ਉੱਠਿਆ, ਕਿਉਂਕਿ ਇਹ ਰਸਤਾ ਉਹਦੇ ਪੁਰਾਣੇ ਮਾਲਿਕ ਬਿਰਜੂ ਦੇ ਪਿੰਡ ਦੀ ਤਰਫ ਜਾ ਰਿਹਾ ਸੀ।
ਪਤਾ ਨਹੀਂ ਮੇਮਣੇ ਦੇ ਅੰਦਰ ਕਿੱਥੋਂ ਦੀ ਇੰਨੀ ਤਾਕਤ ਆ ਗਈ ਕਿ ਉਹਨੇ ਇੱਕ ਝਟਕੇ ਵਿੱਚ ਕਸਾਈ ਦੇ ਹੱਥੋਂ ਆਪਣੀ ਰੱਸੀ ਛੁਡਾ ਲਈ ਤੇ ਉਹ ਨੱਠਦਾ ਨੱਠਦਾ ਆਪਣੇ ਪੁਰਾਣੇ ਮਾਲਿਕ ਯਾਨੀ ਬਿਰਜੂ ਦੇ ਦਰਵਾਜ਼ੇ ਤੇ ਪਹੁੰਚ ਗਿਆ। ਬਿਰਜੂ ਨੇ ਜਦੋਂ ਆਪਣੇ ਪਿਆਰੇ ਮੇਮਣੇ ਨੂੰ ਦੇਖਿਆ ਤਾਂ ਉਹ ਵੀ ਖੁਸ਼ੀ ਨਾਲ ਝੂਮ ਉੱਠਿਆ। ਮੇਮਣੇ ਦਾ ਪਿੱਛਾ ਕਰਦਾ ਹੋਇਆ ਉਹ ਕਸਾਈ ਵੀ ਬਿਰਜੂ ਦੇ ਘਰ ਪਹੁੰਚ ਗਿਆ ਤੇ ਕਹਿਣ ਲੱਗਿਆ, ਇਸ ਮੇਮਣੇ ਨੂੰ ਮੈਂ ਆਪਣੇ ਕਸਾਈ ਬਾੜੇ ਵਾਸਤੇ ਖਰੀਦਿਆ ਵੇ, ਇਹ ਮੇਮਣਾ ਮੈਨੂੰ ਵਾਪਸ ਕਰ ਦਿਓ। ਬਿਰਜੂ ਨੇ ਕਿਹਾ, ਪੂਰਾ ਪਿੰਡ ਜਾਣਦਾ ਵੇ ਕਿ ਅੱਜ ਤੱਕ ਮੈਂ ਆਪਣੀ ਕਿਸੇ ਬੱਕਰੀ ਜਾਂ ਮੇਮਣੇ ਨੂੰ ਕਿਸੇ ਕਸਾਈ ਦੇ ਹੱਥੋਂ ਨਹੀਂ ਵੇਚਿਆ। ਹੁਣ ਇਹ ਮੇਮਣਾ ਮੇਰਾ ਵੇ ਤੇ ਮੇਰੇ ਕੋਲ ਹੀ ਰਹੇਗਾ। ਕਸਾਈ ਜਦੋਂ ਬਿਰਜੂ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗਾ ਤਾਂ ਬਿਰਜੂ ਦੇ ਗਵਾਂਢੀ ਵੀ ਉੱਥੇ ਆ ਗਏ, ਤਾਂ ਉਹ ਸਾਰਿਆਂ ਨੇ ਬਿਰਜੂ ਦਾ ਹੀ ਸਾਥ ਦਿੱਤਾ। ਕਸਾਈ ਨੂੰ ਉੱਥੋਂ ਦੀ ਖਾਲੀ ਹੱਥ ਹੀ ਮੁੜਨਾ ਪਿਆ। ਬਿਰਜੂ ਆਪਣੇ ਮੇਮਣੇ ਨੂੰ ਵਾਪਿਸ ਪਾ ਕੇ ਬੜਾ ਹੀ ਖੁਸ਼ ਸੀਗਾ। ਮੇਮਣੇ ਨੂੰ ਵੇਚ ਕੇ ਬਿਰਜੂ ਨੂੰ ਜੋ ਰਕਮ ਮਿਲੀ ਸੀ, ਉਹਦੇ ਨਾਲ ਬਿਰਜੂ ਨੇ ਆਪਣਾ ਕਰਜ਼ ਵੀ ਚੁਕਾਤਾ ਤੇ ਆਪਣੀ ਧੀ ਦਾ ਵਿਆਹ ਵੀ ਕਰਤਾ ਸੀ। ਹੁਣ ਬਿਰਜੂ ਆਪਣੇ ਕਰਜ਼ ਦੇ ਬੋਝ ਤੋਂ ਮੁਕਤ ਹੋ ਚੁੱਕਿਆ ਸੀ। ਇਸ ਤਰ੍ਹਾਂ ਬਿਰਜੂ ਦਾ ਕਰਜ਼ਾ ਵੀ ਉਤਰ ਗਿਆ ਤੇ ਉਹਦਾ ਮੇਮਣਾ ਵੀ ਉਹਦੇ ਘਰ ਵਾਪਸ ਆ ਗਿਆ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਹੀ ਪਸੰਦ ਆਈ ਹੋਏਗੀ। ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।